ਬਾਹਰ ਆ ਗਿਆ। ਤਲਵੰਡੀ ਆ ਗਏ ਟਰੈਕਟਰ ਮੇਲੇ ਤੇ। 2 ਨੰਬਰ ਮੰਡੀ 'ਚ ਖੜੇ ਆ। ਕੁਲਵੀਰ ਆਪਣਾ ਭਰਾ ਹੈ, ਜਿਹਦੇ ਨਾਲ ਆਪਣੀ ਖਾਸ ਸਾਂਝ ਹੈ ਨਾ, ਉਹਦੀ ਮੰਡੀ 'ਚ। ਸ਼ੁਰੂ ਆਪਾਂ ਕਰਾਂਗੇ ਸੋਨਾਲੀਕਾ ਤੋਂ। 8 ਮਾਡਲ ਹੈ, 2,90,000 ਰੁਪਏ ਡਿਮਾਂਡ ਹੈ ਇਹਦੀ। 8 ਮਾਡਲ ਦੀ 2,90,000 ਰੁਪਏ। ਸੋਨਾਲੀਕਾ ਆ ਗਿਆ 750। ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਆ ਗਏ ਜਮਾਂ ਨਵੇਂ ਤੇ ਪਿਛਲੇ ਟਾਇਰ ਤੁਸੀਂ ਅੱਧੇ ਕੁ ਮੰਨ ਕੇ ਚੱਲੋ। ਸਾਈਡ ਗੇਅਰ ਆ ਗਿਆ। ਗੇਅਰ ਇੰਜਨ ਦੀ ਜੇ ਗੱਲ ਹੈ ਤਾਂ ਗੇਅਰ ਇੰਜਨ ਦੀ ਤੁਸੀਂ ਆਪਦੀ ਤਸੱਲੀ ਕਰ ਲੈਣੀ। ਕਾਗਜ਼ ਪੱਤਰਾਂ ਦਾ ਸਾਰਾ ਓਕੇ ਹੈ। ਅਫਵਾਹਾਂ ਤੋਂ ਬਚਿਆ ਕਰੋ ਹਮੇਸ਼ਾ। ਬਾਕੀ ਰੰਗ ਪੇਂਟ ਤੁਸੀਂ ਦੇਖ ਲਓ, ਜਿੰਨਾ ਵੀ ਹੈਗਾ ਟਰੈਕਟਰ ਦੇ ਸਾਰਾ ਓਰੀਜਨਲ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲਿਓ ਤੇ ਪੇਜ ਹੈ ਜਿਹੜਾ ਆਪਣਾ dhillon vibes ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਵੀਡੀਓ ਦੇਖਣ ਵਾਸਤੇ, ਹੈ ਨਾ। ਡਿਮਾਂਡ 290 ਹੈ ਤੇ ਲਾਸਟ ਤੇ ਆਪਾਂ ਨੰਬਰ ਹੈ ਭਰਾ ਦਾ ਛੱਡ ਦਿਆਂਗੇ ਤੇ ਟਰੈਕਟਰ ਇਹ ਤੁਹਾਨੂੰ ਮਿਲ ਜੂਗਾ 2,70,000 ਰੁਪਏ ਟਰੈਕਟਰ ਤੁਸੀਂ ਲੈ ਸਕਦੇ ਹੋ। ਉਸ ਤੋਂ ਅੱਗੇ ਗੱਲ ਕਰੀਏ ਤਾਂ ਅੱਗੇ ਆ ਗਿਆ ਆਇਸ਼ਰ HR 44, 241 ਆ ਗਿਆ ਆਇਸ਼ਰ HR 44। ਇਹਦੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਇਹਦੇ ਪਿਛਲੇ ਤੇ ਅਗਲੇ 85-90 ਪੈਸਿਆਂ ਦੇ ਟਾਇਰ ਪੈਂਦੇ ਆ ਤੇ ਚੱਲਿਆ ਵੀ ਇਹ 16-1700 ਘੰਟਾ ਸਾਰਾ, 16-1700 ਘੰਟਾ ਚੱਲਿਆ। 85 ਤੋਂ 90 ਪੈਸੇ ਟਾਇਰ ਪੈਂਦੇ ਆ। ਦੱਬ ਕੇ ਸ਼ੇਅਰ ਕਰੀ ਜਾਓ ਜਿਹੜੇ ਜਿਹੜੇ ਭਰਾ ਜੁੜਦੇ ਆ, ਹਨਾ। ਤੇ ਡਿਮਾਂਡ 20 ਮਾਡਲ ਹੈ, 295 ਡਿਮਾਂਡ ਹੈ ਜੀ। ਆਪਾਂ ਨਵੇਂ ਦੀ ਗੱਲ ਕਰੀਏ ਨਾ, ਨਵਾਂ 4 ਪਲੱਸ ਪੈਂਦਾ ਤੇ 15-1600 ਘੰਟੇ ਦੀ ਗੱਲ ਕਰੀਏ ਤਾਂ 15-1600 ਘੰਟੇ 'ਚ ਟਰੈਕਟਰ ਦਾ ਕੁਛ ਨਹੀਂ ਲਹਿੰਦਾ, ਹਨਾ। ਇੰਨੇ ਰੇਟਾਂ ਦਾ ਫਰਕ ਇੱਥੇ ਆ ਕੇ ਪੈ ਜਾਂਦਾ, ਹਨਾ। ਜੇ ਕੋਈ ਭਰਾ ਨੇ ਕਿਸੇ ਨੇ ਲੈਣਾ ਹੀ ਨਵਾਂ ਹੋਵੇ ਤਾਂ ਉਹ ਗੱਲ ਵੱਖ ਹੈ, ਹਨਾ। ਇਹਦੀ ਡਿਮਾਂਡ 295 ਹੈ। ਜੇ ਟਰੈਕਟਰ ਤੁਸੀਂ ਲੈਣਾ ਹੋਵੇ ਇਹ 2,75,000, 70 ਤੋਂ 75,000 ਰੁਪਏ ਟਰੈਕਟਰ ਤੁਹਾਨੂੰ ਮਿਲ ਜੂਗਾ, NOC ਮਿਲ ਜੂਗੀ। ਨੰਬਰ ਤੁਸੀਂ ਚਾਹੇ ਪੰਜਾਬ ਚੋਂ, ਚਾਹੇ ਹਰਿਆਣੇ ਚੋਂ, ਚਾਹੇ ਰਾਜਸਥਾਨ ਚੋਂ, ਕਿਸੇ ਵੀ ਸਟੇਟ ਚੋਂ ਨੰਬਰ ਤੁਹਾਡੀ ਸਟੇਟ ਦਾ ਲੱਗ ਜੂਗਾ। NOC ਲਿਆ ਕੇ ਦੇਣੀ ਹੈ ਆਪਣੇ ਮਾਲਕ ਨੇ ਤੇ ਬੀਮਾ ਹੋਊਗਾ ਤੁਹਾਡਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ, ਪੇਜ ਨੂੰ ਫਾਲੋ ਕਰ ਲਿਓ। ਉਸ ਤੋਂ ਅੱਗੇ ਗੱਲ ਕਰੀਏ ਤੇ ਇੱਕ ਗਹਿਣਾ ਖੜਾ ਹੈ, 2002 ਮਾਡਲ, 1,45,000 ਰੁਪਇਆ ਡਿਮਾਂਡ ਹੈ। ਇਹਨੂੰ ਸਾਲ ਵਾਲੇ, ਦੋ ਵਾਲੇ ਕਾਸੇ ਜੀ ਕੰਮ 'ਚ ਲੈ ਲਿਓ, ਟਰਾਲੀ ਦੇ ਕੰਮ 'ਚ ਲੈ ਲਿਓ, ਕਿਤੇ ਤੋਰੀ ਫਿਰਿਓ, ਇਹਨੇ ਇੰਨੇ ਦਾ ਹੀ ਫੇਰ ਵਿਕ ਜਾਣਾ। ਬਾਕੀ ਇਹਦੀ ਸਿੱਧੀਆਂ ਟੂਪਾਂ ਵਾਲਾ ਆ ਗਿਆ, ਕੋਈ ਰੌਲਾ ਨਹੀਂ, ਕੋਈ ਆਵਾਜ਼ ਨਹੀਂ ਇਹਦੀ ਹਿੱਸੇ ਦੀ, ਹੈ ਨਾ। ਬਾਕੀ ਪੇਂਟ ਪੂੰਟ ਤੁਸੀਂ ਦੇਖ ਲਓ। 2002 ਮਾਡਲ ਹੈ, 1,45,000 ਰੁਪਿਆ ਰੇਟ ਹੈ ਇਹਦਾ ਤੇ 1,30,000 ਰੁਪਏ ਦਾ ਟਰੈਕਟਰ ਹੈ, ਆਸਾਨੀ ਨਾਲ ਤੁਸੀਂ ਲੈ ਸਕਦੇ ਹੋ। ਉਸ ਤੋਂ ਅੱਗੇ ਆ ਗਿਆ ਸਿੰਘ, ਸਿੰਘ ਨੂੰ ਕੀ ਕਹਿੰਦਾ, ਵੱਡੇ ਸਿੰਘ ਨੂੰ ਹੱਥ ਪਾਉਣਾ ਕਹਿੰਦਾ। ਅੱਗੇ ਸੋਨਾਲੀਕਾ ਆ ਗਿਆ, 3515 ਮਾਡਲ ਹੈ, 278 ਇਹਦੀ ਡਿਮਾਂਡ ਆ ਗਈ। ਟਾਇਰ ਅਗਲੇ 65 ਤੋਂ 70 ਪੈਸੇ ਆ ਗਏ, ਪਿਛਲੇ ਵੀ 55 ਤੋਂ 60 ਪੈਸੇ ਟਾਇਰ ਆ ਗਏ। ਸਾਈਡ ਗੇਅਰ ਆ ਗਿਆ, 35 ਹੈ ਇਹ।
ਹਾਂ, ਇਹਦੀਆਂ ਰੀਲਾਂ ਚੱਲਣੀਆਂ ਪਾ ਦੇ, ਕੱਢ ਦੇ ਕਰਾਂ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲੋ। 278 ਡਿਮਾਂਡ ਹੈ ਤੇ 2,55,000 ਰੁਪਏ ਟਰੈਕਟਰ ਤੁਹਾਨੂੰ ਇਹ ਮਿਲ ਜੂ। ਵੀਡੀਓ ਸ਼ੇਅਰ ਕਰੀ ਚੱਲੋ। ਤੇ ਉਸ ਤੋਂ ਅੱਗੇ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਦੋਸਤੋ, ਜੁੜੇ ਰਹੋ। ਇੱਕ ਪਹਿਲਾਂ ਤਾਂ ਮਾਡਲ ਦੇਖ ਲਓ, 21 ਹੈ, 4,65,000 ਰੁਪਏ ਡਿਮਾਂਡ ਹੈ ਇਹਦੀ। ਪੂਰਾ ਮੋਡੀਫਾਈ ਹੋਇਆ ਹੈ, ਫਾਈਬਰ ਹੁੱਡ ਲੱਗਿਆ ਹੈ। ਤੇ ਅੱਗੇ ਤੁਸੀਂ ਦੇਖ ਲਓ, ਇੱਥੇ ਆ ਕੇ ਦੇਖ ਲਓ ਨਾ, ਸਟੀਅਰਿੰਗ ਦੇਖ ਲਓ ਤੁਸੀਂ, ਸਟੀਅਰਿੰਗ ਵੀ ਪੂਰਾ ਮੋਡੀਫਾਈ ਹੋਇਆ ਹੋਇਆ ਹੈ ਨਾ, ਸਾਈਡ ਗੇਅਰ ਹੈ। ਤੇ ਬਾਕੀ ਤੁਹਾਨੂੰ ਇਸ ਟਰੈਕਟਰ ਦੀਆਂ ਤਾਰੀਫਾਂ ਤੁਹਾਨੂੰ ਪਤਾ ਹੀ ਹੈ ਨਾ, ਜਿੱਥੇ ਕਿਸੇ ਮਰਜ਼ੀ ਕੰਮ ਚਲਾ ਦਿਓ, ਕਿਤੇ ਮਰਜ਼ੀ ਸੁੱਟ ਦਿਓ ਇਹਨੂੰ, ਇਹ ਟਰੈਕਟਰ ਨੇ ਕਦੇ ਵੀ ਪਰਵਾਹ ਹੈ ਜਿਹੜੀ ਨਹੀਂ ਮੰਨਣੀ ਹੈ ਨਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ, ਆਪਣੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ ਜ਼ਰੂਰ ਕਰਿਓ ਹਨਾ। ਡਿਮਾਂਡ ਇਹਦੀ 5.65 ਹੈ, 21 ਮਾਡਲ ਹੈ। ਤੇ ਉਸ ਤੋਂ ਅੱਗੇ ਆ ਗਿਆ 3630, ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ 'ਚ ਆ ਗਿਆ। 3630 ਆ ਗਿਆ, plus 55 category, music system, fibre hood, 3 speed ਆ ਗਿਆ ਨਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। 3630 ਆ ਗਿਆ ਜੀ, ਇਹਦੀ ਡਿਮਾਂਡ ਦੀ ਗੱਲ ਕਰੀਏ 17 ਮਾਡਲ ਆ, 5.65 ਇਹਦੀ ਡਿਮਾਂਡ ਆ ਗਈ ਹੈ ਨਾ। ਟਾਇਰਾਂ ਦੀ ਗੱਲ ਕਰੀਏ ਤਾਂ ਫਿਰ ਟਾਇਰ ਸਭ ਤੋਂ ਵੱਡੀ ਜਿੰਦ ਜਾਨ ਆਪਣੀ ਟਾਇਰ ਹੁੰਦੇ ਆ। ਟਾਇਰ ਇਹਦੇ 90 ਪੈਸੇ ਵਾਂਗੂ ਟਾਇਰ ਇਹਦੇ ਹੈਗੇ ਆ। ਪਲੱਸ ਆ ਗਿਆ, ਸੁਪਰ 50 ਚ ਹੁੰਦਾ, ਇਹ 55 ਕੈਟਾਗਰੀ ਚ ਆ ਗਿਆ। ਦੱਬ ਕੇ ਸ਼ੇਅਰ ਕਰੀ ਚੱਲਿਓ ਦੋਸਤੋ ਵੀਡੀਓ ਆਪਣੀ, ਤੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ। ਜਮਦੂਤ ਦਾ ਝੋਟਾ, ਬਾਕੀ ਜਮਦੂਤ ਦਾ ਝੋਟਾ ਹੈ ਨਾ। ਬਾਕੀ ਟਰੈਕਟਰ ਇਹ ਵੀ ਸੋਹਣਾ ਹੈ, ਕੰਡੀਸ਼ਨ ਚੰਗੀ ਹੈ, ਗੇਅਰ ਇੰਜਨ ਦਾ ਵੀ ਚੰਗਾ ਹੈ, ਪੇਂਟ ਪੂੰਟ ਵੀ ਚੰਗਾ ਪਿਆ, ਟਾਇਰਾਂ ਦੀ ਕੰਡੀਸ਼ਨ ਵੀ, ਸਾਰੀਆਂ ਚੀਜ਼ਾਂ ਆ ਗਈਆਂ। ਅੱਗੇ ਆ ਗਿਆ, ਕਹਿੰਦੇ ਜਦੋਂ ਵਾਹੁੰਦਾ ਦੂਜੇ ਪਿੰਡ ਸੁਣਦਾ ਹੈ। 13 ਮਾਡਲ ਹੈਗਾ ਸਵਰਾਜ 855, 480 ਡਿਮਾਂਡ ਹੈ, ਰਿਵਰਸ ਪੀਟੀਓ ਚ ਆ ਗਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲਿਓ। ਬਾਕੀ ਤੁਹਾਨੂੰ ਤਾਰੀਫਾਂ ਜਿਹੜੀਆਂ ਇਹਨਾਂ ਟਰੈਕਟਰਾਂ ਦੀਆਂ ਬਾਹਲੀਆਂ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਪਤਾ ਹੀ ਹੈ ਨਾ 855 ਬਾਰੇ। ਪੰਜਾਬੀਆਂ ਦੀ ਸ਼ਾਨ ਤੇ ਪੰਜਾਬੀਆਂ ਦੀ ਜਾਨ ਹੈ ਇਹ। 13 ਮਾਡਲ, 4,80,000 ਰੁਪਏ ਡਿਮਾਂਡ ਇਹਦੀ ਹੈ। ਉਸ ਤੋਂ ਅੱਗੇ ਆ ਗਿਆ ਮਹਿੰਦਰਾ 585, ਕਹਿੰਦੇ ਤੂਤੀ ਕਦੇ ਇਹਦੀ ਵੀ ਬੋਲਦੀ ਸੀ ਨਾ। ਵਕਤ ਵਕਤ ਦੀ ਗੱਲ ਹੈ, ਵਕਤ ਬਲਵਾਨ ਹੈ, ਸਮਾਂ ਬਲਵਾਨ ਹੁੰਦਾ ਹੈ। ਸੰਦ ਵੱਡੇ ਆ ਗਏ, 99 ਮਾਡਲ ਹੈ, ਡਬਲ ਕਲੱਚ ਆ ਗਿਆ, 235 ਡਿਮਾਂਡ ਇਹਦੀ ਆ ਗਈ। ਅੱਗੇ ਸੋਨਾਲੀਕਾ ਆ ਗਿਆ 750, 4 ਮਾਡਲ, ਡਿਮਾਂਡ 2,50,000 ਰੁਪਏ ਡਿਮਾਂਡ ਇਹਦੀ ਹੈ। 4 ਮਾਡਲ, 2,50,000 ਰੁਪਏ ਡਿਮਾਂਡ ਇਹਦੀ ਹੈ। ਬਾਕੀ ਆਹ ਟਰੈਕਟਰ ਜਿਹੜੇ ਇੱਥੇ ਆਏ 4, 5, 6 ਆਏ ਆ ਸੋਨਾਲੀਕਾ 750, ਇਹਨਾਂ ਟਰੈਕਟਰਾਂ ਦੇ ਜਿਹੜੇ ਪੇਂਟ ਹੈ ਬਾਕਮਾਲ ਦੇ ਪੇਂਟ ਕੀਤੇ ਹੋਏ ਇਹਨਾਂ ਨੂੰ ਨਾ, ਛੇਤੀ ਕਿਤੇ ਰੰਗ ਨਹੀਂ ਆਉਂਦਾ, ਕੁਛ ਨਹੀਂ ਹੁੰਦਾ ਇਹਨੂੰ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। ਪੰਜਾਬ ਨੰਬਰ ਹੈ। ਤੇ ਉਸ ਤੋਂ ਅੱਗੇ ਟਰੈਕਟਰ ਵੀ ਧਾਕੜਾ ਤੇ ਥੱਲੇ ਸੰਗਲ ਸੁੰਗਲ ਵੀ ਬਾਈ ਨੇ ਧਾਕੜ ਹੀ ਲਾਇਆ ਹੋਇਆ ਹੈ ਨਾ। ਪਾ ਲਓ ਦਰਸ਼ਨ ਇੱਕ ਵਾਰ। ਫਾਰਮ ਟਰੈਕ 60 ਆ ਗਿਆ, ਡਬਲ ਕਲੱਚ ਹੈ। ਇਹ ਵੀ ਟਰੈਕਟਰ ਦੀ ਜੇ ਨਾ ਮਾਡਲ ਦੀ ਗੱਲ ਕਰੀਏ, ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਵਧੀਆ ਪਈ ਹੈ, ਚੰਗੀ ਕੰਡੀਸ਼ਨ ਹੈ। 6 ਮਾਡਲ ਹੈ, 2,70,000 ਰੁਪਏ ਡਿਮਾਂਡ ਇਹਦੀ ਹੈ, 270 ਡਿਮਾਂਡ ਹੈ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। ਉਸ ਤੋਂ ਅੱਗੇ ਆ ਗਿਆ 3630 ਆ ਗਿਆ, ਪਲੱਸ 50 ਕੈਟਾਗਰੀ ਆ ਗਿਆ। ਤੇ ਇਹ ਟਰੈਕਟਰ ਨਾ ਤੁਸੀਂ ਮਾਡਲ ਇਹ 5 ਹੈ, 2,55,000 ਰੁਪਏ ਟਰੈਕਟਰ ਇਹ ਤੁਹਾਨੂੰ ਮਿਲੀ ਜਾਊਗਾ ਨਾ। ਜਿਹਨੇ ਘੱਟ ਪੈਸੇ ਲਾਉਣੇ, ਨਾਲ 3630 ਦਾ ਨਜ਼ਾਰਾ ਲੈਣਾ, ਚਾਅ ਲਾਉਣਾ 3630 ਦਾ ਆਪਦੇ ਦਾ, ਵੀ ਕਿਸੇ ਨੂੰ ਹੁੰਦਾ ਸ਼ੌਂਕ 3630 ਚਲਾਉਣ ਦਾ ਨਾ, ਤੇ ਉਹ ਇਹ ਲੈ ਸਕਦਾ। ਤੇ ਉਸ ਤੋਂ ਅੱਗੇ ਆ ਗਿਆ, ਇਹਨੂੰ ਵੀ ਕਹਿੰਦੇ ਨਾ ਤਰਸਦੀ ਆ ਦੁਨੀਆ, ਜਿਹਦੇ ਕੋਲੇ ਹੈਗਾ ਹੈ ਤੇ ਬੰਦਾ ਉਵੇਂ ਹੀ ਰੱਖੀ ਬੈਠਾ। ਬਹੁਤ ਘੱਟ ਤੁਹਾਨੂੰ ਸੇਲ ਤੇ ਮਿਲਣਗੇ। 2000 ਮਾਡਲ ਹੈ, 2,20,000 ਰੁਪਏ ਡਿਮਾਂਡ ਹੈ। ਮਗਰਾੜਾਂ ਦੀ ਗੱਲ ਕਰੀਏ ਤਾਂ ਮਗਰਾੜ ਇਹਦੇ ਨਵੇਂ ਲੱਗੇ ਹੋਏ ਆ। ਬਾਕੀ ਗੇਅਰ ਇੰਜਨ ਦਾ ਟਰੈਕਟਰ ਪੱਕਾ ਹੈ, ਵਧੀਆ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀਏ। ਕਾਗਜ਼ ਪੱਤਰਾਂ ਦੀ ਗਾਰੰਟੀ ਫੁੱਲ ਆ। ਫਾਰਮ ਟਰੈਕ 45, 2 ਲੱਖ ਰੁਪਏ ਦਾ ਤੁਹਾਨੂੰ ਇਹ ਮਿਲ ਜੂਗਾ। ਉਸ ਤੋਂ ਅੱਗੇ ਆ ਗਿਆ 3630 ਆ ਗਿਆ, ਫਾਈਬਰ ਹੁੱਡ, 9 ਮਾਡਲ, 4,90,000 ਰੁਪਇਆ ਡਿਮਾਂਡ ਇਹਦੀ ਹੈਗੀ, 490 ਡਿਮਾਂਡ ਆ ਗਈ। 55 ਕੈਟਾਗਰੀ ਆ ਗਿਆ, ਸਪੀਡ 3 ਆ ਗਿਆ। ਤੇ ਟਾਇਰਾਂ ਕੰਨੀ ਆ ਜਾਓ ਮਾੜਾ ਜਿਹਾ, ਟਾਇਰ ਦੇਖ ਲਓ ਤੁਸੀਂ। BKT commander ਸਭ ਤੋਂ ਮਹਿੰਗੇ ਟਾਇਰ ਅੱਜ ਕੱਲ੍ਹ ਦੇ ਟਾਈਮ 'ਚ। BKT commander tyre ਲੱਗੇ ਹੋਏ ਆ, ਫਾਈਬਰ ਹੁੱਡ ਲੱਗੇ, ਟਾਇਰ ਨਵੇਂ ਆ ਗਏ, ਸਾਈਡ ਗੇਅਰ ਆ ਗਿਆ, 3 ਸਪੀਡ ਆ ਗਿਆ, 55 ਕੈਟਾਗਰੀ ਆ ਗਿਆ। ਉਸ ਤੋਂ ਅੱਗੇ ਆ ਗਿਆ ਮਹਿੰਦਰਾ ਆ ਗਿਆ, ਮਹਿੰਦਰੀ ਕਹਿੰਦੇ ਜਿਹਨੂੰ, 255। 255 ਦੇ ਰੇਟ ਦੀ ਗੱਲ ਕਰੀਏ ਤਾਂ ਇਹਦੀ 9 ਮਾਡਲ, 1,69,000 ਰੁਪਏ ਡਿਮਾਂਡ ਇਹਦੀ 9 ਮਾਡਲ ਦੀ। ਤੇ ਉਸ ਤੋਂ ਅੱਗੇ ਚੱਲੀਏ ਆਪਾਂ, ਪਾਵਰ ਸਟੀਅਰਿੰਗ 'ਚ ਆ ਗਿਆ ਆਇਸ਼ਰ, 550, 600 ਘੰਟਾ ਚੱਲਿਆ ਦੋਸਤੋ ਇਹ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਆਇਸ਼ਰਾਂ 'ਚ ਫੁੱਲ ਟੌਪ ਆ ਗਿਆ ਇਹ ਨਾ, 241 ਦੇ ਫੁੱਲ ਟੌਪ 'ਚ ਆ ਗਿਆ। ਚੰਗੀ ਕੰਡੀਸ਼ਨ ਦੇ ਟਾਇਰ ਤੇ ਬਾਕੀ ਪਾਵਰ ਸਟੀਅਰਿੰਗ ਆ ਤੇ ਡਿਮਾਂਡ ਇਹਦੀ ਹੈਗੀ ਹੈ 3,75,000 ਰੁਪਏ ਡਿਮਾਂਡ ਹੈ ਨਾ। ਬਾਕੀ ਟਰੈਕਟਰ ਹੋਰ ਵੀ ਬਹੁਤ ਖੜੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇੱਥੇ ਆਪਾਂ ਲਾਈਵ ਆ ਜਿਹੜਾ ਆਪਣਾ ਫਤਿਹ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ 'ਚ ਦੱਸ ਦਿਓ।